ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਭੁੰਗਰਨੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸ਼ਹੀਦ ਗਿਆਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ school ਵਿਖੇ NRI Dilbag Singh England ਨੇ ਨੇਤਰਹੀਣ ਪ੍ਰਿੰਸੀਪਲ ਗੁਰਪ੍ਰੀਤ ਸਿੰਘ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕੀਤੀ। ਇਸ ਮੌਕੇ ਦਿਲਬਾਗ ਸਿੰਘ ਬੋਲਾ ਇੰਗਲੈਂਡ ਅਤੇ ਗੁਰਦੇਵ ਸਿੰਘ ਬੋਲਾ ਕੈਨੇਡਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਨੇਤਰਹੀਣ ਪ੍ਰਿੰਸੀਪਲ ਗੁਰਪ੍ਰੀਤ ਸਿੰਘ ਦੇ ਕੰਮ ਤੋਂ ਬਹੁਤ ਹੀ ਪ੍ਰਭਾਵਿਤ ਹੋਏ। ਉਹਨਾਂ ਦੱਸਿਆ ਕਿ ਇਸ ਮੌਕੇ ਦਿਲਬਾਗ ਸਿੰਘ ਬੋਲਾ ਨੇ ਦੱਸਿਆ ਕਿ ਅਸੀਂ ਸੁਪਰੀਮ ਸਿੱਖ ਕੌਂਸਲ UK, ਆਤਮ ਪ੍ਰਗਾਸ UK, Khalsa Sevadal group UK ਵਿੱਚ ਸੁਸਾਇਟੀਆਂ ਸਮਾਜ ਭਲਾਈ ਦੇ ਕਾਰਜ ਕਰਦੇ ਆ ਰਹੀਆਂ ਹਨ। ਇਸ ਮੌਕੇ ਵਿਸ਼ੇਸ਼ ਮਹਿਮਾਨ ਗੁਰਦੇਵ ਸਿੰਘ ਬੋਲਾ ਇੰਗਲੈਂਡ ਨੇ ਦੱਸਿਆ ਕਿ ਯੂਕੇ ਵਿੱਚ ਸਮਾਜ ਸੇਵੀ ਸੰਸਥਾ ਵਿੱਚ ਕੰਮ ਕਰ ਰਹੇ ਹਨ ਤੇ ਅੱਜ ਉਹਨਾਂ ਨੇ ਵਿਸ਼ੇਸ਼ ਤੌਰ ਤੇ school ਦੇ ਪ੍ਰਿੰਸੀਪਲ ਸਾਹਿਬ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕੀਤੀ। ਇਸ ਮੌਕੇ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਰਜਿਸਟਰਡ ਭੁੰਗਰਨੀ ਨੇ ਵਿਸ਼ੇਸ਼ ਮਹਿਮਾਨ ਦਿਲਬਾਗ ਸਿੰਘ ਇੰਗਲੈਂਡ ਅਤੇ ਗੁਰਦੇਵ ਸਿੰਘ ਕੈਨੇਡਾ ਦਾ ਪਿੰਡ ਦੇ school ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਵੱਲੋਂ ਵਿਦਿਆਰਥੀਆਂ ਨੂੰ ਵਿਸ਼ੇਸ਼ ਤੌਰ ਤੇ 5000 ਰੁਪਏ ਭੇਟ ਕੀਤੇ ਗਏ। ਇਸ ਮੌਕੇ ਜਥੇਦਾਰ ਸਰਜੀਤ ਸਿੰਘ ਮਸੂਤਾ, ਪ੍ਰਧਾਨ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਭੁੰਗਰਨੀ, ਜਗਤਾਰ ਸਿੰਘ ਭੁੰਗਰਨੀ, ਪਰਮਿੰਦਰ ਸਿੰਘ ਪੋਸੀ ਅਤੇ ਸਮੂਹ ਸਟਾਫ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਗੱਲਬਾਤ ਕਰਦੇ ਹਾਂ ਦਿਲਬਾਗ ਸਿੰਘ ਬੋਲਾ ਇੰਗਲੈਂਡ ਅਤੇ ਗੁਰਦੇਵ ਸਿੰਘ ਬੋਲਾ ਕੈਨੇਡਾ ਅਤੇ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰਾਂ ਦੇ ਨਾਲ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਪਹਿਲਾਂ ਮੈਂ ਨਿਊਜ਼ ਚੈਨਲ ਅਤੇ ਸਰਦਾਰ ਸੁਰਜੀਤ ਸਿੰਘ ਅਤੇ ਜਗਤਾਰ ਸਿੰਘ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਬਹੁਤ ਮਾਣ ਬਖਸ਼ਿਆ ਹੈ। ਮੈਂ ਨਾਰਮਲ ਪਰਿਵਾਰ ਵਿੱਚ ਪੈਦਾ ਹੋਇਆ ਹਾਂ ਤੇ ਉੱਥੋਂ ਬੜਾ ਹੋ ਕੇ ਮੈਂ ਫੌਜ ਦੀ 24 ਸਾਲ ਸਰਵਿਸ ਕੀਤੀ ਤੇ ਉਸ ਤੋਂ ਬਾਅਦ ਗੁਰੂ ਨਾਨਕ ਮਿਸ਼ਨ ਹਸਪਤਾਲ ਵਿੱਚ ਐਜ਼ ਏ ਲੈਬ ਟੈਕਨੀਸ਼ੀਅਨ 18 ਸਾਲ 6 ਮਹੀਨੇ ਉੱਥੇ ਸਰਵਿਸ ਕੀਤੀ ਤੇ ਮੈਂ ਕੈਨੇਡਾ ਚਲਾ ਗਿਆ। ਕੈਨੇਡਾ ਵਿੱਚ ਮੈਂ ਸਕੂਲਾਂ ਦੇ ਵਿੱਚ ਵਲੰਟੀਅਰ ਸੇਵਾ ਵੀ ਕੀਤੀ ਤੇ ਹੁਣ ਮੈਂ ਆਪਣੇ ਪਿੰਡ ਦੀ ਸੇਵਾ ਕਰਨ ਲਈ ਮੈਂ ਹਰ ਸਾਲ ਨੌਜਵਾਨ ਸਭਾ ਪਿੰਡ ਦੀ ਜਿਹੜੀ ਆ ਉਹਦੇ ਵਿੱਚ ਵੀ ਕੁਛ ਹਿੱਸਾ ਪਾਉਂਦਾ ਹਾਂ। ਪਿੰਡ ਦੇ ਵਿੱਚ ਰਵਿਦਾਸ ਗੁਰਦੁਆਰਾ ਹੈ, ਮੈਂ ਉਹਦੇ ਵਿੱਚ ਵੀ ਸੇਵਾ ਲਈ ਕੁਛ ਹਿੱਸਾ ਪਾਉਂਦਾ ਹਾਂ। ਤੇ ਹੁਣ ਮੈਂ school ਦੇ ਵਿੱਚ ਆਪਣੇ ਭਾਈ ਸਾਹਿਬ ਦੇ ਨਾਲ ਅੱਜ ਇੱਥੇ ਆਇਆ ਹਾਂ। ਮੈਂ ਜ਼ਰੂਰ ਹਰ ਸਾਲ ਇੱਥੇ school ਦੀ ਸੇਵਾ ਵਿੱਚ ਕੁਛ ਨਾ ਕੁਛ ਹਿੱਸਾ ਪਾਇਆ ਕਰਾਂਗਾ। ਅਗਰ ਹੋਰ ਕੋਈ ਸੇਵਾ ਹੋਵੇ ਤਾਂ ਮੈਂ ਜੋ ਮੇਰੇ ਜੁੰਮੇ ਲੱਗੀ ਤਾਂ ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਤੋਂ ਮੈਂ ਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਨੀਅਰ ਸੈਕੰਡਰੀ school ਭੁੰਗਰਨੀ ਵਿੱਚ ਆਏ ਹੋਏ ਸਾਡੇ ਦਿਲਬਾਗ ਸਿੰਘ ਜੀ ਬੋਲਾ ਯੂਕੇ ਤੋਂ, ਸੁਰਜੀਤ ਸਿੰਘ ਮਸੂਤਾ ਜੀ ਪ੍ਰਧਾਨ ਗੁਰਦੁਆਰਾ ਗੁਰੂ ਹਰਰਾਏ ਸਾਹਿਬ, ਸਾਡੇ ਜਗਤਾਰ ਸਿੰਘ ਜੀ ਭੁੰਗਰਨੀ ਵਾਈਸ ਪ੍ਰੈਜ਼ੀਡੈਂਟ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ, ਸਰਦਾਰ ਗੁਰਦੇਵ ਸਿੰਘ ਜੀ ਬੋਲਾ ਕੈਨੇਡਾ ਤੋਂ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਤੇ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਜਨਮ ਬਾਰੇ ਦੱਸੋ ਤੇ ਕਿੱਦਾਂ ਦੇ ਪਰਿਵਾਰ 'ਚ ਤੁਹਾਡਾ ਜਨਮ ਹੋਇਆ?
ਮੇਰਾ ਜਿਹੜਾ ਜਨਮ ਹੈ ਜੀ, ਉਹ ਹੁਸ਼ਿਆਰਪੁਰ ਦੇ ਵਿੱਚ ਸ਼ਹਿਰ ਦਾ ਹੀ ਜਨਮ ਹੈ। ਔਰ ਮੇਰੇ ਪਿਤਾ ਜੀ ਜਿਹੜੇ ਹੈਗੇ ਆ, ਉਹਨਾਂ ਦਾ ਕੱਪੜੇ ਦਾ ਕੰਮ ਸੀ। ਦਾਦਾ ਜੀ ਤੋਂ ਲੈ ਕੇ ਉਹ ਇੱਥੇ ਹੁਸ਼ਿਆਰਪੁਰ ਹੀ ਕੱਪੜੇ ਦਾ ਕੰਮ ਕਰਦੇ ਸੀਗੇ। ਔਰ ਜਨਮ ਤੋਂ ਬਾਅਦ ਜਿਹੜਾ ਹੈ ਉਹ ਲਗਭਗ ਕਾਫੀ ਦਿਨਾਂ ਬਾਅਦ ਇਹ ਥੋੜ੍ਹਾ ਜਿਹਾ ਪੇਰੈਂਟਸ ਨੂੰ ਲੱਗਾ ਕਿ ਜਿਹੜਾ ਇਹ ਬੱਚਾ ਹੈ ਉਹ ਆਲੇ ਦੁਆਲੇ ਜਦੋਂ ਵੀ ਆਪਾਂ ਕੋਈ ਐਕਟੀਵਿਟੀ ਹੁੰਦੀ ਹੈ, ਕੁਛ ਕਰਦੇ ਆ, ਤੇ ਇਹ ਉਸ ਵਾਲੀ ਫਟਾਫਟ ਉਸ ਪਾਸੇ ਨਹੀਂ ਦੇਖਦਾ। ਤੋ ਉਸ ਤੋਂ ਕੁਝ ਸਮਾਂ ਬਾਅਦ ਪੇਰੈਂਟਸ ਨੂੰ ਇਹ ਪਤਾ ਲੱਗਾ ਕਿ ਜਿਹੜਾ ਮੇਰੀ ਆਈਜ਼ ਦੀ ਜਿਹੜੀ ਹੈਗੀ ਹੈ ਉਹ ਪ੍ਰੋਬਲਮ ਹੈਗੀ ਹੈ ਕਿ ਇਹ ਬੱਚਾ ਜਿਹੜਾ ਉਹ ਦੇਖ ਨਹੀਂ ਸਕਦਾ।
ਸਰ, ਤੁਸੀਂ ਪੜ੍ਹਾਈ ਵੀ ਕਿੱਥੋਂ ਕੀਤੀ ਤੇ ਕਿੱਥੋਂ ਕੀਤੀ ਹੈ?
ਉਹ ਇਸ ਤਰ੍ਹਾਂ ਹੋਇਆ ਜੀ ਕਿ ਜਦੋਂ ਪਤਾ ਲੱਗਾ ਇਸ ਗੱਲ ਦਾ ਕਿ ਮਤਲਬ ਬੱਚਾ ਨਹੀਂ ਦੇਖ ਸਕਦਾ, ਤੇ ਥੋੜ੍ਹਾ ਜਿਹਾ ਜਿੱਦਾਂ ਹਰ ਪਰਿਵਾਰ ਦੇ ਵਿੱਚ ਹੁੰਦਾ ਹੀ ਹੈ ਕਿ ਵੀ ਇਹ ਕੋਈ ਪ੍ਰੋਬਲਮ ਹੈਗੀ ਹੈ, ਤਾਂ ਪੇਰੈਂਟਸ ਨੇ ਡਾਕਟਰਸ ਦੇ ਕੋਲ ਲੈ ਕੇ ਆਉਣਾ ਜਾਣਾ ਸ਼ੁਰੂ ਕੀਤਾ। ਲਗਭਗ ਮਤਲਬ ਪੰਜਾਬ ਦੇ ਜਿੰਨੇ ਵੀ ਡਾਕਟਰ ਸੀਗੇ, ਚਾਹੇ ਉਹ ਅੰਮ੍ਰਿਤਸਰ ਸੀ ਡਾਕਟਰ ਦਲਜੀਤ ਸਿੰਘ, ਜਿਨ੍ਹਾਂ ਦਾ ਕਾਫੀ ਨਾਮ ਸੀ ਉਸ ਵੇਲੇ, ਆਈ ਸਪੈਸ਼ਲਿਸਟ ਸੀ, ਚਾਹੇ PGI, ਚਾਹੇ ਦਿੱਲੀ ਏਮਸ, ਕੋਈ ਜਗ੍ਹਾ ਪੇਰੈਂਟਸ ਨੇ ਐਸੀ ਨਹੀਂ ਛੱਡੀ ਕਿ ਜਿੱਥੇ ਚੈੱਕਅਪ ਨਾ ਹੋਇਆ ਹੋਵੇ। ਮੇਰਾ ਵੀ ਚੈੱਕਅਪ ਹੋਇਆ ਔਰ ਪੇਰੈਂਟਸ ਦਾ ਵੀ ਹੋਇਆ, ਕਿਉਂਕਿ ਸਾਡੇ ਪਰਿਵਾਰ ਵਿੱਚ ਇਹ ਹੈਰੀਡਿਟਰੀ ਨਹੀਂ ਸੀਗਾ।
ਤਿੰਨ ਪੁਸ਼ਤਾਂ ਆਪਣੀਆਂ ਮੈਂ ਦੇਖੀਆਂ, ਤਿੰਨ ਅੱਗੋਂ ਪੇਰੈਂਟਸ ਜਾਣਦੇ ਆ, ਤੋਂ ਲਗਭਗ ਪਿਛਲੀਆਂ 5-6 ਪੁਸ਼ਤਾਂ ਆਪਣੀਆਂ ਜੇ ਦੇਖੀਏ ਬੈਕਗਰਾਉਂਡ ਦੇ ਵਿੱਚ ਤਾਂ ਇੱਦਾਂ ਦੀ ਕੋਈ ਪ੍ਰੋਬਲਮ ਕਿਸੇ ਦੀ ਨਹੀਂ ਸੀਗੀ। ਸੋ ਹੈਰੀਡਿਟਰੀ ਵਾਲੀ ਪ੍ਰੋਬਲਮ ਨਾ ਹੋਣ ਕਰਕੇ ਡਾਕਟਰਸ ਨੂੰ ਥੋੜਾ ਸੀਗਾ ਵੀ ਇਹਦਾ ਰੀਜ਼ਨ ਕੀ ਹੈ, ਬਟ ਉਹ ਕੋਈ ਪ੍ਰੋਪਰ ਨਹੀਂ ਲੱਭਾ। ਸਿਰਫ ਇਹ ਗੱਲ ਹੋਈ ਕਿ ਪਿੱਛੋਂ ਜਿਹੜੀਆਂ ਨਰਵਸ ਹੁੰਦੀਆਂ ਜਿੱਥੇ ਲਾਈਟ ਬਣਦੀ ਹੈ, ਉੱਥੋਂ ਹੀ ਲਾਈਟ ਨਹੀਂ ਆ ਰਹੀ, ਆਈਸ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਜੇ ਆਈਸ ਦੀ ਕੋਈ ਪ੍ਰੋਬਲਮ ਹੁੰਦੀ ਤਾਂ ਫਿਰ ਉਹ ਕੁਛ ਕੁਛ ਚੀਜ਼ਾਂ, ਕੁਛ ਕੁਛ ਪਾਰਟਸ ਜਿਹੜੇ ਹੈਗੇ ਉਹ ਚੇਂਜ ਹੋ ਜਾਂਦੇ ਆ, ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਸੋ ਪੇਰੈਂਟਸ ਨੇ ਪਹਿਲੇ ਇੱਥੇ ਸ਼ਹਿਰ ਵਿੱਚ ਵੀ ਆਲੇ ਦੁਆਲੇ ਜੋ school ਸੀਗੇ ਉੱਥੇ ਸ਼ੁਰੂ ਕੀਤਾ ਭੇਜਣਾ। ਲੱਕੜ ਦੀ ਬਣੀ ਹੋਈ ABC ਜਿਹੜੀ ਸੀਗੀ, ਮੇਰੇ ਮਦਰ ਨੇ ਉਹ ਲਿਆ ਕੇ ਦਿੱਤੀ ਵੀ ਇਹਨੂੰ ਸ਼ੇਪ ਜਿਹੜੀਆਂ ਹੈਗੀਆਂ ਉਹਦਾ ਪਤਾ ਲੱਗੇ। ਸੋ ਉੱਥੋਂ ਸ਼ੁਰੂ ਹੋਇਆ ਪੜ੍ਹਨਾ ਔਰ ਲਗਭਗ ਮੈਂ 7-8 ਸਾਲ ਦਾ ਸੀ ਜਦੋਂ ਪਤਾ ਲੱਗਾ ਕਿ ਇੱਦਾਂ ਸਪੈਸ਼ਲ school ਹੁੰਦੇ ਆ ਔਰ ਸਪੈਸ਼ਲ school ਦੇ ਵਿੱਚ ਐਜੂਕੇਸ਼ਨ ਹੁੰਦੀ ਹੈ। ਤਾਂ ਮੇਰੇ ਫਾਦਰ ਮਦਰ ਜਿਹੜੇ ਸੀ ਉਹਨਾਂ ਨੇ ਦੇਖੇ ਦੋ ਤਿੰਨ school, ਅੰਮ੍ਰਿਤਸਰ ਵੀ ਦੇਖਿਆ, ਜਲੰਧਰ ਵੀ, ਲੁਧਿਆਣਾ ਵੀ। ਤਾਂ ਉਹਨਾਂ ਨੂੰ ਲੁਧਿਆਣਾ ਠੀਕ ਲੱਗਾ ਤੇ ਉੱਥੇ ਉਹਨਾਂ ਨੇ ਇੱਕ ਸਪੈਸ਼ਲ school ਦੇ ਵਿੱਚ ਜਿਹੜੀ ਹੈ ਮੇਰੀ ਐਡਮਿਸ਼ਨ ਕਰਾਈ। ਉਸੇ school ਦੇ ਵਿੱਚ 12th ਤੱਕ ਜਿਹੜੀ ਮੇਰੀ ਐਜੂਕੇਸ਼ਨ ਹੈਗੀ ਹੈ ਉਹ ਸਪੈਸ਼ਲ school ਦੇ ਵਿੱਚ ਹੈ ਔਰ ਉਸ ਤੋਂ ਬਾਅਦ ਗਵਰਨਮੈਂਟ ਕਾਲਜ ਲੁਧਿਆਣਾ ਤੋਂ ਮੇਰੀ ਗ੍ਰੈਜੂਏਸ਼ਨ ਹੈ ਔਰ ਫਿਰ ਉਸ ਤੋਂ ਬਾਅਦ ਮੈਂ ਐਮਏ ਮਿਊਜ਼ਿਕ ਕੀਤੀ ਰਾਮਗੜੀਆ ਕਾਲਜ ਲੁਧਿਆਣਾ ਤੋਂ ਹੀ। ਫਿਰ ਬੀਐਡ ਜਿਹੜੀ ਮੇਰੀ ਹੈ ਉਹ ਸਟੇਟ ਕਾਲਜ ਆਫ ਐਜੂਕੇਸ਼ਨ ਪਟਿਆਲਾ ਔਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੇਰੀ ਐਮਏ ਪੰਜਾਬੀ ਦੀ ਮੈਂ ਸਿੱਖਿਆ ਹਾਸਲ ਕੀਤੀ ਹੈ।
ਤੇ ਸਰ ਜੀ, ਆਪਣੇ ਜਦੋਂ ਚਲੋ ਪਤਾ ਲੱਗਾ ਘਰ ਦੇ ਵਿੱਚ, ਕਿਉਂਕਿ ਕਈ ਮਾਂ-ਬਾਪ ਕਹਿੰਦੇ ਸਾਡਾ ਬੱਚਾ ਕੁਝ ਨਹੀਂ ਕਰ ਸਕਦਾ ਹੁਣ, ਵੀ ਮਜਬੂਰ ਆ, ਤੇ ਪਰਿਵਾਰ ਵਿੱਚ ਕਈ ਤੰਗੀਆਂ ਆਉਂਦੀਆਂ, ਤੇ ਤੁਹਾਨੂੰ ਵੀ ਕੋਈ ਨਾ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਜੀ?
ਦੇਖੋ, ਇਸ ਪੱਖੋਂ ਮੈਂ ਸੋਚਦਾ ਕਿ ਮੈਂ ਬੜਾ ਇੱਕ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮਦਰ ਜਿਹੜੇ ਮੇਰੇ ਉਹ ਬਹੁਤ ਸਟਰੋਂਗ ਮਾਈਂਡਡ ਹੈਗੇ ਆ। ਉਹਨਾਂ ਦਾ ਮਾਈਂਡ ਜਿਹੜਾ ਉਹ ਬਹੁਤ ਸਟਰੋਂਗ ਸੀ ਔਰ ਉਹਨਾਂ ਨੇ ਕਦੀ ਇਹ ਮੰਨਿਆ ਨਹੀਂ ਕਿ ਮੈਂ ਕੁਝ ਨਹੀਂ ਕਰ ਸਕਦਾ। ਜਿੱਦਾਂ ਉਹਨਾਂ ਨੇ, ਮੈਂ ਜਿੱਦਾਂ ਤੁਹਾਨੂੰ ਪਹਿਲੇ ਦੱਸਿਆ ਕਿ ਜੋ ਨਾਰਮਲ school ਹੁੰਦੇ ਆ ਉੱਥੇ ਉਹਨਾਂ ਨੇ ਮੈਨੂੰ ਭੇਜਣਾ ਸ਼ੁਰੂ ਕੀਤਾ। ਬੇਸ਼ੱਕ ਉਹ ਸਕੂਲਸ ਵਾਲੇ ਕਹਿੰਦੇ ਸੀ ਵੀ ਨਹੀਂ, ਅਸੀਂ ਨਹੀਂ ਪੜ੍ਹਾ ਸਕਦੇ ਜਾਂ ਨਹੀਂ ਕਰ ਸਕਦੇ, ਬਟ ਉਹ ਕਹਿੰਦੇ ਸੀ ਕਿ ਨਹੀਂ, ਮੈਂ ਪੜ੍ਹਾਉਣਾ। ਉਹਨਾਂ ਦੀ ਕੁਦਰਤੀ ਮਾਨਸਿਕਤਾ ਸੋਚ ਇਹ ਸੀਗੀ ਕਿ ਮੈਂ ਪੜ੍ਹਾਉਣਾ, ਜਿੱਦਾਂ ਮਰਜ਼ੀ ਪੜ੍ਹਾਵਾਂ। ਬੇਸ਼ੱਕ ਉਹਨਾਂ ਨੂੰ ਪਤਾ ਨਹੀਂ ਸੀ ਕਿ ਕਿੱਦਾਂ ਪੜ੍ਹਾਈ ਹੋ ਸਕਦੀ ਹੈ। ਫਿਰ ਜਦੋਂ ਪਤਾ ਲੱਗਾ, ਮੇਰੇ ਫਾਦਰ ਥੋੜੇ ਜਿਹੇ ਇਮੋਸ਼ਨਲੀ ਉਨੇ ਸਟਰੋਂਗ ਨਹੀਂ ਸੀ, ਤਾਂ ਉਹ ਜਦੋਂ ਸਾਨੂੰ ਹੋਸਟਲ ਮੈਨੂੰ ਛੱਡਣ ਜਾਂਦੇ ਸੀਗੇ ਤੇ ਉਹਨਾਂ ਨੇ ਰੋ ਪੈਣਾ। ਬਟ ਮਦਰ ਜਿਹੜੇ ਮੇਰੇ ਸੀਗੇ ਉਹ ਇਮੋਸ਼ਨਲੀ ਕਾਫੀ ਸਟਰੋਂਗ ਵੀ ਸੀਗੇ ਔਰ ਉਹਨਾਂ ਦੀ ਇਮੋਸ਼ਨਲੀ ਸਟਰੋਂਗ ਹੋਣ ਦੇ ਨਾਲ ਨਾਲ ਉਹਨਾਂ ਦੀ ਇਹ ਸੀ ਕਿ ਮੈਂ ਪੜ੍ਹਾਉਣਾ, ਮੇਰੇ ਬੱਚੇ ਕੁਝ ਬਣਨ। ਜਿੱਦਾਂ ਆਲੇ ਦੁਆਲੇ ਸੁਸਾਇਟੀ ਦੇ ਵਿੱਚ ਤੁਹਾਨੂੰ ਪਤਾ ਕਿ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਵੀ ਇਦਾਂ ਹੋ ਗਿਆ ਤਾਂ ਹੁਣ ਇਹ ਕੀ ਕਰ ਸਕਦੇ ਆ, ਹੁਣ ਤੁਹਾਡੇ ਲਈ ਬਹੁਤ ਔਖਾ ਹੈ, ਫੈਮਿਲੀ ਲਈ ਬਹੁਤ ਔਖਾ ਹੈ, ਜਾਂ ਅੱਗੇ ਹੋਰ ਕਿੱਦਾਂ ਹੋਊਗਾ। ਉਹ ਸੁਸਾਇਟੀ ਦੇ ਵਿੱਚ ਬੇਸ਼ੱਕ ਇਹ ਗੱਲਾਂ ਹੁੰਦੀਆਂ ਸੀ, ਪਰ ਮੇਰੀ ਖੁਸ਼ਕਿਸਮਤੀ ਕਿ ਮੇਰੀ ਫੈਮਿਲੀ ਦੇ ਵਿੱਚ ਕਦੀ ਇਹ ਗੱਲ ਨਹੀਂ ਹੋਈ ਕਿ ਇਹ ਕੁਝ ਬਣ ਨਹੀਂ ਸਕਦੇ, ਇਹ ਕੁਝ ਕਰ ਨਹੀਂ ਸਕਦੇ ਜਾਂ ਕਿੱਦਾਂ ਹੋਊਗਾ, ਕੀ ਬਣੂਗੇ।
ਔਰ ਸਾਡੇ even college time, university time ਜਦੋਂ ਵੀ ਮੇਰੇ ਐਗਜ਼ਾਮ ਹੋਣੇ ਤਾਂ ਮਦਰ ਜਿਹੜੇ ਸੀਗੇ ਉਹ ਉੱਥੇ ਜਾ ਕੇ ਬੈਠਦੇ ਹੁੰਦੇ ਸੀ ਬਾਹਰ। ਜੇ ਮੈਂ ਉਹਨਾਂ ਨਾਲ ਘਰੋਂ ਜਾਂਦਾ ਸੀ, ਤਾਂ ਹੋਸਟਲ 'ਚ ਹੁੰਦਾ ਸੀ, ਗੱਲ ਵੱਖਰੀ ਹੈ। ਜੇ ਉਹਨਾਂ ਨੇ ਮੈਨੂੰ ਲੈ ਕੇ ਜਾਣਾ, ਈਵਨ ਮੈਂ ਨੈਟ ਕੁਆਲੀਫਾਈ ਕੀਤਾ ਹੈ UGC ਦਾ, ਉਹ ਉਦੋਂ ਵੀ ਉਹ ਨਾਲ ਜਾਂਦੇ ਸੀ। ਉਹਨਾਂ ਦੀ ਇਹ ਸੀ ਵੀ ਮੇਰੇ ਨਾਲ ਜਾਣਾ, ਔਰ ਉਹ ਜਦੋਂ ਮੇਰਾ ਐਗਜ਼ਾਮ ਅੰਦਰ ਹੁੰਦਾ ਸੀ ਤਾਂ ਉਹ ਬਾਹਰ ਬਹਿ ਕੇ ਪਾਠ ਕਰਦੇ ਸੀ, ਕਿਉਂਕਿ ਉਹਨਾਂ ਦੀ ਸ਼ੁਰੂ ਤੋਂ ਇਹ ਸੀਗੀ ਕਿ ਇਹਨੇ ਕੁਝ ਕਰ ਲੈਣਾ। ਔਰ ਉਹਨਾਂ ਦੀ ਇਸ ਮੋਟੀਵੇਸ਼ਨ ਕਹਿ ਲਓ, ਆਸ਼ੀਰਵਾਦ ਕਹਿ ਲਓ, ਔਰ ਉਹਨਾਂ ਦਾ ਇੱਕ ਦ੍ਰਿੜ ਨਿਸ਼ਚੈ ਜੋ ਸੀਗਾ, ਉਸ ਕਰਕੇ ਹੀ ਸ਼ਾਇਦ ਮੈਂ ਅੱਜ ਇਸ ਜਗ੍ਹਾ ਤੇ ਹਾਂ। ਉਸ ਤੋਂ ਬਾਅਦ 2017 ਦੇ ਵਿੱਚ ਮੇਰੀ ਪ੍ਰਮੋਸ਼ਨ ਹੋਈ ਐਜ਼ ਪ੍ਰਿੰਸੀਪਲ, ਜਦੋਂ ਮੈਂ ਇੱਥੇ ਭੁੰਗਰਨੀ ਆ ਕੇ ਜੁਆਇਨ ਕੀਤਾ। ਉਹ ਪਹਿਲੀ ਮੁਲਾਕਾਤ ਜਿਹੜੀ ਮੇਰੀ ਹੈ ਉਹ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ, ਇਹਨਾਂ ਦੇ ਜਗਤਾਰ ਸਿੰਘ ਜੀ ਨਾਲ ਹੋਈ। ਪਹਿਲੀ ਵਾਰੀ ਮੈਨੂੰ ਦੱਸਿਆ ਵੀ ਉਹ ਸੁਸਾਇਟੀ ਵਾਲੇ ਕੰਮ ਕਰਦੇ ਆ, ਤੇ ਟੀਚਰਸ ਨੇ ਇਹਨਾਂ ਦਾ ਨੰਬਰ ਦਿੱਤਾ, ਮੈਂ ਗੱਲ ਕੀਤੀ ਤਾਂ ਇਹ school ਆਏ ਪਹਿਲੀ ਵਾਰੀ। ਤੋ ਇਹ ਵੀ ਸਰ ਦੱਸਦੇ, ਪਹਿਲੀ ਵਾਰੀ ਮੈਂ ਵੀ ਸੋਚਿਆ ਸੀ ਵੀ ਇੱਕ ਬਲਾਈਂਡ ਬੰਦਾ ਜਿੱਦਾਂ ਆਇਆ ਤੇ ਇਹਨਾਂ ਨੇ ਕਿੱਦਾਂ ਕੰਮ ਕਰਨਾ, ਕੀ ਕਰਨਾ। ਬਟ ਜਦੋਂ ਇਹਨਾਂ ਨਾਲ ਮੁਲਾਕਾਤ ਹੋਈ, ਗੱਲਬਾਤ ਹੋਈ, ਮੈਂ ਇਹਨਾਂ ਨੂੰ ਦੱਸਿਆ ਵੀ school ਦੇ ਵਿੱਚ ਮੇਰੀ ਇੱਛਾ ਹੈ ਕਿ school ਦੇ ਵਿੱਚ ਵਧੀਆ ਪੇਂਟ ਹੋਵੇ ਔਰ ਬੱਚੇ ਜਿੱਥੇ ਅਸੈਂਬਲੀ ਕਰਦੇ ਆ ਉੱਥੋਂ ਬਲਾਕ ਲੱਗਣ। ਉੱਥੋਂ ਸਾਡੀ ਗੱਲਬਾਤ ਸ਼ੁਰੂ ਹੋਈ ਸੀ। ਔਰ ਇਹਨਾਂ ਨੇ ਆਪਣੇ ਸੁਸਾਇਟੀ 'ਚ ਗੱਲ ਕਰਕੇ, ਜਿਹੜੇ ਆਪਣੇ US doctor ਸਾਹਿਬ ਹੈਗੇ ਆ, ਡਾਕਟਰ ਪਰਿਹਾਰ, ਉਹਨਾਂ ਨਾਲ ਗੱਲ ਕਰਕੇ ਉਹ ਸੁਸਾਇਟੀ ਉਦੋਂ ਤੋਂ ਹੀ ਇਹ ਮੇਰੇ ਨਾਲ ਜੁੜ ਗਏ ਜੀ। ਫਿਰ ਮੇਰੇ school ਦਾ ਕੋਈ ਕੰਮ ਹੁੰਦਾ ਸੀ ਤੇ ਮੈਂ ਬੇਝਿਜਕ ਇਹਨਾਂ ਨੂੰ ਕਹਿ ਦਿੱਤਾ ਜੀ ਕਿ ਮੈਨੂੰ ਆਹ ਚੀਜ਼ ਦੀ ਲੋੜ ਹੈ। ਜਿੱਦਾਂ ਵਾਸ਼ਰੂਮ ਸੀਗੇ ਲੜਕੀਆਂ ਲੜਕੇ, ਕਿਉਂਕਿ ਪਹਿਲੇ ਇਹ school ਹਾਈ school ਹੁੰਦਾ ਸੀ। ਮੈਂ ਇਸ school 'ਚ ਪਹਿਲਾ ਪ੍ਰਿੰਸੀਪਲ ਹਾਂ ਜੀ। ਪਹਿਲੇ ਮੇਰੇ ਤੋਂ ਪਹਿਲਾਂ ਸਿਰਫ ਹੈੱਡ ਦੀ ਪੋਸਟ ਹੁੰਦੀ ਸੀ, ਕਿਉਂਕਿ ਹਾਈ school ਹੁੰਦਾ ਸੀ। ਸੀਨੀਅਰ ਸੈਕੰਡਰੀ ਆ ਕੇ ਕਲਾਸਿਸ ਮੈਂ ਹੀ ਇੱਥੇ ਸ਼ੁਰੂ ਕੀਤੀਆਂ। ਤੋ ਉਹਦੇ ਲਈ ਥੋੜ੍ਹੀਆਂ ਮੁਸ਼ਕਿਲਾਂ ਆਈਆਂ, ਕਿਉਂਕਿ ਜਿੱਦਾਂ ਵਾਸ਼ਰੂਮ ਇਕੱਠੇ ਹੁੰਦੇ ਸੀ, ਕਿਉਂਕਿ ਛੋਟੇ ਬੱਚੇ ਹੁੰਦੇ ਸੀਗੇ, ਨੇੜੇ ਨੇੜੇ ਹੁੰਦੇ ਸੀ। ਤਾਂ ਮੈਨੂੰ ਇਹ ਸੀ ਕਿ ਗਰਲਸ ਦਾ ਵਾਸ਼ਰੂਮ ਅਲੱਗ ਹੋਣਾ ਚਾਹੀਦਾ, ਇੱਕ ਪ੍ਰਿੰਸੀਪਲ ਆਫਿਸ ਹੋਣਾ ਚਾਹੀਦਾ, ਫਿਰ ਬੱਚਿਆਂ ਨੂੰ ਜੋ ਫੈਸਿਲਿਟੀਜ਼ ਹੈਗੀਆਂ ਉਹ ਵਧੀਆ ਮਿਲਣੀਆਂ ਚਾਹੀਦੀਆਂ। ਤੋ ਇਹਨਾਂ ਨੇ ਉਦੋਂ ਤੋਂ ਹੀ ਮੇਰੀ ਬਾਂਹ ਫੜੀ ਔਰ ਇਸ school ਦੀ ਬਾਂਹ ਫੜੀ, ਔਰ ਉਦੋਂ ਤੋਂ ਹੀ ਇਹ ਸਹਿਯੋਗ ਜਿਹੜਾ ਹੈਗਾ ਇਹਨਾਂ ਨੇ ਕਰਨਾ ਸ਼ੁਰੂ ਕੀਤਾ, ਔਰ ਸਟਾਫ ਨੇ ਬੜੇ ਲਗਨ ਨਾਲ ਪੜ੍ਹਾਉਣਾ ਸ਼ੁਰੂ ਕੀਤਾ। ਸੋ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਵਧੀਆ ਰਿਜ਼ਲਟ ਦਿੱਤੇ ਹੈ, ਔਰ ਐਕਸਟਰਾ ਐਕਟੀਵਿਟੀਜ਼ ਦੇ ਵਿੱਚ, ਸਪੋਰਟਸ ਦੇ ਵਿੱਚ ਸਾਡੇ school ਦੇ ਬੱਚੇ ਜਿਹੜੇ ਆ ਉਹ ਵਧੀਆ ਇਨਾਮ ਜਿਹੜੇ ਆ ਉਹ ਲੈ ਕੇ ਆਏ।
ਮੈਂ ਸੁਰਜੀਤ ਸਿੰਘ, ਪ੍ਰਧਾਨ ਗੁਰਦੁਆਰਾ ਗੁਰੂ ਹਰਿਰਾਏ ਸਾਹਿਬ ਭੁੰਗਰਨੀ, ਜੋ ਸੱਤਵੀਂ ਪਾਤਸ਼ਾਹ ਜੀ ਦਾ ਛੋਹ ਪ੍ਰਾਪਤ ਸਥਾਨ ਹੈ। ਇਹ school ਜਿਹੜਾ ਪਹਿਲਾਂ ਇਸੀ ਨਾਂ ਤੇ, ਗੁਰੂ ਹਰਿਰਾਏ ਸਾਹਿਬ ਜੀ ਦੇ ਨਾਂ ਤੇ ਇੱਥੇ ਆ ਕੇ ਬਣਿਆ ਸੀ।
ਜਿਹਦੇ ਵਿੱਚ ਅੱਜ ਸਾਡੇ ਕੋਲ ਦਿਲਬਾਗ ਸਿੰਘ ਯੂਕੇ, ਜੋ ਕਿ ਸਾਡੇ ਹੀ ਨਗਰ ਦੇ ਦਿਲਬਾਗ ਸਿੰਘ ਜੀ ਹੈਗੇ, ਨਾਲ ਉਹਨਾਂ ਦੇ ਵੱਡੇ ਭਾਈ ਗੁਰਦੇਵ ਸਿੰਘ ਜੀ ਕੈਨੇਡਾ, ਕਿ ਜਿਹੜੇ ਏਸੀ school ਦੇ ਵਿੱਚੋਂ ਪੜ੍ਹ ਕੇ ਬਹੁਤ ਉੱਚੇ ਅਹੁਦਿਆਂ ਤੇ ਗਏ ਆ, ਕਿ ਯੂਕੇ ਦੇ ਵਿੱਚ ਜਾ ਕੇ ਵੀ ਇਹਨੀ ਬਹੁਤ ਮੱਲਾਂ ਮਾਰੀਆਂ, ਕਿ ਮੈਂ ਇਹਨਾਂ ਦਾ ਅੱਜ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਕਿ ਜੋ ਕਿ ਆਪਣੀ ਮਿੱਟੀ ਨੂੰ ਯਾਦ ਕਰਦੇ ਹੋਏ ਇਸ ਸਥਾਨ ਤੇ ਦੁਬਾਰਾ ਪਹੁੰਚੇ ਆ, ਇਸ school 'ਚ ਪਹੁੰਚੇ ਆ, ਕਿ ਉਹਨੇ ਅੱਜ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਵੀ ਦੱਸਿਆ ਕਿ ਮੈਂ ਇਸ school ਦੇ ਵਿੱਚੋਂ ਪੜ੍ਹ ਕੇ ਕਿੱਥੇ ਤੱਕ ਪਹੁੰਚੇ ਆ। ਉਹਨਾਂ ਟੀਚਰਾਂ ਦਾ ਵੀ ਧੰਨਵਾਦ ਕੀਤਾ। ਅੱਜ ਉਹਨੇ ਇਹ ਵਾਅਦਾ ਕੀਤਾ ਪ੍ਰਿੰਸੀਪਲ ਸਾਹਿਬ ਨਾਲ, ਗੁਰਪ੍ਰੀਤ ਸਿੰਘ ਜੀ ਨਾਲ, ਕਿ ਅਸੀਂ ਸੱਤ ਬੱਚੇ, ਛੇ ਜਾਂ ਸੱਤ ਬੱਚੇ ਜਿਹੜੇ ਪੜ੍ਹਨ ਵਾਲੇ ਆ, ਕੋਈ ਗਰੀਬ ਜਾਂ ਘਰੋਂ ਹਾਲਤ ਖਰਾਬ ਮਾੜੀ ਆ, ਨਹੀਂ ਪੜ੍ਹਾ ਸਕਦੇ ਪਰਿਵਾਰ, ਕਿ ਉਹ ਪੜ੍ਹਨ ਵਾਸਤੇ ਹੁਸ਼ਿਆਰ ਆ ਬੱਚੇ, ਪੜ੍ਹਨ ਯੋਗ ਹੈ, ਤੇ ਅਸੀਂ ਉਹਨਾਂ ਨੂੰ ਅਡਾਪਟ ਕਰਕੇ ਅਸੀਂ ਉਹਨਾਂ ਨੂੰ ਪੜ੍ਹਾਈ ਵਾਸਤੇ, ਐਜੂਕੇਸ਼ਨ ਲਈ ਵੱਧ ਤੋਂ ਵੱਧ ਜਿੰਨਾ ਵੀ ਉਹਨਾਂ ਨੇ ਪੜ੍ਹਨਾ, ਉਹਨਾਂ ਨੂੰ ਪੈਸਾ ਅਸੀਂ ਦੇਵਾਂਗੇ।
ਸਰ ਜੀ, ਤੁਸੀਂ ਕਿਹੜੀ ਸੰਸਥਾ ਚਲਾ ਰਹੇ ਹੋ ਤੇ ਤੁਹਾਡੀ ਸੰਸਥਾ ਕੀ ਕੀ ਕਾਰਜ ਕਰ ਰਹੀ ਹੈ?
ਸਾਡੀ ਸੰਸਥਾ ਜੋ ਡਾਕਟਰ ਹਰਦੇਵ ਸਿੰਘ ਪ੍ਰਹਾਰ ਮਾਤਾ ਅਮਰ ਕੌਰ ਚਰਨ ਕੌਰ ਚੈਰੀਟੇਬਲ ਸੁਸਾਇਟੀ ਅਸੀਂ ਚਲਾ ਰਹੇ ਹਾਂ 2004 ਤੋਂ। ਉਹਦੇ ਵਿੱਚ ਸਾਡੀ ਸੁਸਾਇਟੀ ਨੇ ਬਹੁਤ ਵਧੀਆ ਕੰਮ ਕੀਤੇ ਆ ਕਿ ਜੋ ਨਗਰ ਭੁੰਗਰਨੀ ਦੇ ਵਿੱਚ ਪਹਿਲਾਂ ਤਾਂ ਮੈਚਿੰਗ ਗ੍ਰਾਂਟ ਦੇ ਨਾਲ ਸੀਵਰੇਜ ਪਾਇਆ 2 ਕਰੋੜ 42 ਲੱਖ ਦੀ ਲਾਗਤ ਨਾਲ। ਉਸ ਤੋਂ ਬਾਅਦ ਸਟਰੀਟ ਲਾਈਟ ਲਗਾਈਆਂ ਤਕਰੀਬਨ 125 ਲਾਈਟ। ਉਸ ਤੋਂ ਉਪਰੰਤ ਜੋ ਕਿ ਇੱਕ ਨਗਰ ਦੇ ਵਿੱਚ ਡਿਸਪੈਂਸਰੀ ਬਣਾਈ, ਜਿਹਦੇ ਵਿੱਚ 22 ਲੱਖ ਰੁਪਈਆ ਲਾ ਕੇ ਉਹਨੂੰ ਡਿਸਪੈਂਸਰੀ ਤਿਆਰ ਕੀਤੀ। ਹੋਰ ਵੀ school ਦੇ ਵਿੱਚ ਬੜੇ ਕਾਰਜ ਕੀਤੇ, ਜਾਂ ਅੱਜ ਜਿੱਥੇ ਅੱਜ ਅਸੀਂ ਬੈਠੇ ਹਾਂ, ਇਹ ਆਫਿਸ ਵੀ ਸਾਡੀ ਸੁਸਾਇਟੀ ਨੇ ਤਿਆਰ ਕਰਕੇ ਦਿੱਤਾ, ਜਿੱਥੇ ਇੱਕ ਨਾਲ ਇਹਦੇ ਲੜਕੀਆਂ ਵਾਸਤੇ ਟਾਇਲਟ ਬਲਾਕ ਬਣਾ ਕੇ ਦਿੱਤਾ। ਔਰ ਇੱਕ ਇਸ ਦੇ ਫਰੰਟ ਤੇ ਤੁਸੀਂ ਦੇਖੀ ਹੋਣੀ ਕਿ ਸੜਕ ਜਿਹੜੀ ਕਿ ਸੰਨ 1947 ਤੋਂ ਲੈ ਕੇ ਜਦ ਦੇ school, primary school, high school ਬਣਿਆ, ਕਿ ਉਹਨੂੰ ਸੜਕ ਪੱਕੀ ਨਹੀਂ ਸੀ ਪ੍ਰਾਇਮਰੀ school ਨੂੰ, ਉਹ ਵੀ ਅੱਜ ਸੜਕ ਤਿਆਰ ਕਰਕੇ ਬਣਾ ਕੇ ਦਿੱਤੀ ਸੁਸਾਇਟੀ ਨੇ, ਜਿਹਦੇ ਵਿੱਚ ਥੋੜ੍ਹਾ ਜਿਹਾ ਸਹਿਯੋਗ ਸਾਨੂੰ ਪੰਚਾਇਤ ਵੱਲੋਂ BDO ਸਾਹਿਬ ਨੇ ਬਲਾਕ ਸਾਨੂੰ ਦਿੱਤੇ, ਬਾਕੀ ਸਾਰਾ ਅਸੀਂ ਕਾਰਜ ਕੀਤਾ। ਤੇ ਜੋ ਨਾਲ ਹੀ ਇਹਦੇ ਪ੍ਰਾਇਮਰੀ school ਹੈ, ਉਹਦੇ ਵਿੱਚ ਵੀ ਤਕਰੀਬਨ 9 ਲੱਖ ਦਾ ਜੋ ਕਿ ਕਮਰੇ, ਤਿੰਨ ਕਮਰੇ ਬਣਾਏ ਆ NRI ਦੀ ਥੋੜ੍ਹੀ ਮਦਦ ਦੇ ਨਾਲ। ਬਾਕੀ ਜੋ ਸਾਡੀ ਸੁਸਾਇਟੀ ਹੁਣ ਉਹ ਕੰਮ ਕਰ ਰਹੀ ਆ, ਉਹਦੇ ਵਿੱਚ ਮਿੱਟੀ ਪਵਾ ਕੇ ਬਹੁਤ ਨੀਵਾਂ ਹੋ ਗਿਆ ਸੀ, ਬਹੁਤ ਪੁਰਾਣੀ ਬਿਲਡਿੰਗ ਸੀ, ਉਹਦੇ ਵਿੱਚ ਉਹ ਤਕਰੀਬਨ 9 ਲੱਖ ਰੁਪਈਏ ਦਾ ਖਰਚਾ ਉਹ ਕਰਕੇ ਇੰਟਰਲੌਕ ਲਾ ਕੇ ਉਹਨੂੰ ਤਿਆਰ ਕੀਤਾ। ਹੁਣ ਰੰਗ ਵਗੈਰਾ ਉਹਨੂੰ ਹੋਣਾ ਆ, ਹੋ ਕੇ ਤਾਂ ਅਸੀਂ ਉਹਨੂੰ ਵੀ ਹੈਂਡਓਵਰ ਕਰਾਂਗੇ। ਮੈਂ ਧੰਨਵਾਦ ਕਰਦਾ ਸਾਰੇ ਡਾਕਟਰ ਹਰਦੇਵ ਸਿੰਘ ਪ੍ਰਹਾਰ ਦਾ ਕਿ ਜਿਨ੍ਹਾਂ ਨੇ ਇੰਨੀ ਸਾਨੂੰ ਮਾਇਆ ਦਿੱਤੀ ਆ, ਆਪਣੇ ਦਸਵੰਧ ਕੱਢ ਕੇ ਉਹ ਸਾਰਾ ਹੀ ਲੋਕ ਤਾਂ ਦਸਵੰਧ ਕੱਢਦੇ ਆ ਕਿ ਉਹ ਦਸਵੰਧ ਕੋਲ ਰੱਖਦੇ, ਬਾਕੀ ਪੈਸਾ ਸਾਰਾ ਹੀ ਇਹਨਾਂ ਕਾਰਜਾਂ ਤੇ ਲਾ ਰਹੇ ਆ। ਬਾਕੀ ਜਿਸ ਤਰ੍ਹਾਂ ਕਿ ਸਾਡੇ ਕੋਲ ਹੁਣ ਬੱਚੇ ਪੜ੍ਹ ਰਹੇ ਆ, ਤਕਰੀਬਨ 150 ਬੱਚਾ ਸਾਡੇ ਕੋਲ ਪੜ੍ਹਦਾ, ਜਿਹਦੇ ਵਿੱਚੋਂ ਇੱਕ ਕੁੜੀ ਸਾਡੇ ਹੀ ਨਗਰ ਦੀ ਲਾਅ ਕਰ ਰਹੀ ਆ, ਉਹਦੀ ਫੀਸਾਂ ਵੀ ਦੇ ਰਹੇ ਆ, ਔਰ ਕੋਈ ਨਰਸਿੰਗ ਕਰ ਰਹੇ ਆ। ਸਾਰੇ ਹੀ ਉਹਨਾਂ ਦੀ ਬਦੌਲਤ ਅਸੀਂ ਤਾਂ ਸੇਵਾਦਾਰ ਆ। ਮੈਂ ਆ, ਸਰਦਾਰ ਜਗਤਾਰ ਸਿੰਘ ਜੀ ਆ ਮੇਰੇ ਨਾਲ, ਪਰਮਿੰਦਰ ਸਿੰਘ ਜੀ ਪੋਸੀ ਜੋ ਸਾਡੇ ਮੈਂਬਰ ਸਾਹਿਬਾਨ ਆ, ਤੇ ਜਸਵੀਰ ਸਿੰਘ ਜੀ ਮਨਹਾਸ, ਉਹ ਪ੍ਰੈਜ਼ੀਡੈਂਟ ਹੈ ਇਸ ਸੁਸਾਇਟੀ ਦੇ। ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਪਰਮਜੀਤ ਸਿੰਘ ਜੀ, ਸਤਵੰਤ ਸਿੰਘ ਜੀ, ਸਤਨਾਮ ਸਿੰਘ ਜੀ ਸੱਤਾ, ਸਾਡੀ ਸਾਰੀ ਟੀਮ ਆ, ਵਧੀਆ ਕੰਮ ਕਰ ਰਹੀ ਆ। ਕਿ ਜੋ ਕਿ ਹੁਣੇ ਸਿਆਲ ਦੇ ਮੌਸਮ ਵਿੱਚ 14 ਸਕੂਲਾਂ ਦੇ ਵਿੱਚ ਵਰਦੀਆਂ ਦਿੱਤੀਆਂ ਗਈਆਂ ਬੱਚਿਆਂ ਨੂੰ। ਕਿ ਠੰਡ ਜ਼ਿਆਦਾ ਆ, ਇਸ ਕਰਕੇ ਜਿਹੜੀ ਗੌਰਮੈਂਟ ਵੱਲੋਂ ਵਰਦੀ ਆਉਂਦੀ ਆ, ਥੋੜ੍ਹੀ ਇੰਨੀ ਵਧੀਆ ਨਹੀਂ ਸੀਗੀ, ਇਸ ਕਰਕੇ ਉਹਨਾਂ ਨੂੰ ਗਰਮ ਵਰਦੀਆਂ ਸਾਰੇ ਸਕੂਲਾਂ ਨੂੰ ਦਿੱਤੀਆਂ ਗਈਆਂ। ਤੇ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਸਾਰੇ ਮੀਡੀਆ ਦਾ, ਸਰਦਾਰ ਗੁਰਦੇਵ ਸਿੰਘ ਜੀ ਜੋ ਕੈਨੇਡਾ ਤੋਂ ਆਏ ਆ, ਸਰਦਾਰ ਦਿਲਬਾਗ ਸਿੰਘ ਜੀ ਮੇਰੇ ਕੋਲ ਬੈਠੇ ਆ, ਇਹਨਾਂ ਦਾ ਇੱਥੇ ਪਹੁੰਚਣ ਤੇ, ਸਰਦਾਰ ਜਗਤਾਰ ਸਿੰਘ ਦਾ, ਸਾਰਿਆਂ ਦਾ, ਪ੍ਰਿੰਸੀਪਲ ਸਾਹਿਬ ਦਾ, ਪੂਰੇ ਸਕੂਲ ਦੇ ਸਟਾਫ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰ ਜੀ, ਆਪਣਾ ਸ਼ੁਭ ਨਾਮ ਕੀ ਜੀ?
ਮੇਰਾ ਨਾਮ, ਸ਼ੁਭ ਨਾਮ ਦਿਲਬਾਗ ਸਿੰਘ ਬੋਲਾ ਹੈ ਜੀ।
ਤੇ ਸਰ ਜੀ, ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਵੈਸੇ ਤਾਂ ਇੱਥੇ ਦਾ ਜੰਮਪਲ ਆ ਤੇ ਐਸੀ ਸਕੂਲ ਦੇ ਵਿੱਚ ਮੈਂ ਮੈਟ੍ਰਿਕ ਕੀਤੀ ਹੈ 1972 ਦੇ ਵਿੱਚ।
ਜੀ।
1972 ਦੇ ਵਿੱਚ ਜਦੋਂ ਮੈਟ੍ਰਿਕ ਮੈਂ ਕੀਤੀ ਤੇ ਸਾਰੇ ਜ਼ਿਲ੍ਹੇ ਦੇ ਵਿੱਚੋਂ ਤੇ ਸਾਰੇ ਪੰਜਾਬ ਦੇ ਵਿੱਚੋਂ ਨੰਬਰ 1 ਤੇ ਆਇਆ ਸੀ ਤੇ ਮੈਨੂੰ ਸਕਾਲਰਸ਼ਿਪ ਮਿਲਿਆ ਸੀ। ਤੇ ਮੈਂ ਇਸ ਮੌਕੇ ਦਾ ਫਾਇਦਾ ਉਠਾਉਂਦਾ ਹੋਇਆ ਉਹਨਾਂ ਸਾਰੇ ਹੀ ਅਧਿਆਪਕਾਂ ਦਾ, ਸਾਰੇ ਟੀਚਰਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਧੱਕਾ ਲਾ ਕੇ ਕਹਿ ਲਓ ਜਾਂ ਮਤਲਬ ਇੰਸਪਾਇਰ ਕਰਕੇ ਉਸ ਜਗ੍ਹਾ ਤੇ ਪਹੁੰਚਣ ਦਾ ਮੌਕਾ ਦਿੱਤਾ।
ਸਰ ਜੀ, ਜੋ ਤੁਸੀਂ ਸੰਸਥਾ ਚਲਾ ਰਹੇ ਹੋ ਜੀ, ਉਹ ਸੰਸਥਾ ਦਾ ਨਾਮ ਕੀ ਹੈ ਜੀ?
ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਮੈਂ ਚਲਾ ਰਿਹਾ, ਲੇਕਿਨ ਮੈਂ ਇੱਕ ਇਹ ਜਿਹੜੀਆਂ ਦੋ ਤਿੰਨ ਸੰਸਥਾਵਾਂ ਹਨ, ਉਹਨਾਂ ਦਾ ਐਕਟਿਵ ਮੈਂਬਰ ਕਹਿ ਲਓ ਜਾਂ ਮਤਲਬ ਇੱਕ ਨਿਮਾਣਾ ਜਿਹਾ ਮੈਂਬਰ ਕਹਿ ਸਕਦੇ ਹੋ। ਪਹਿਲੀ ਤਾਂ ਹੈਗੀ ਜੀ ਸੁਪਰੀਮ ਸਿੱਖ ਕੌਂਸਲ UK, ਤੇ ਨੰਬਰ 2 ਤੇ ਆਉਂਦੀ ਹੈ ਜੀ ਆਤਮ ਪ੍ਰਗਾਸ, ਨੰਬਰ 3 ਹੈਗੀ ਖਾਲਸਾ ਸੇਵਾਦਾਰ ਗਰੁੱਪ ਡਰਬੀ।
ਸਰ ਜੀ, ਅੱਜ ਪਿੰਡ ਭੁੰਗਰਨੀ ਤੁਸੀਂ ਪਹੁੰਚੇ ਹੋ ਇਸ ਸਕੂਲ ਦੇ ਵਿੱਚ, ਤੇ ਕਿਸ ਵਿਸ਼ੇ ਤੇ ਇੱਥੇ ਪਹੁੰਚਣਾ ਹੋਇਆ ਜੀ ਆਪਣਾ?
ਮੰਤਵ ਮੇਰਾ ਬਹੁਤ ਸਾਲਾਂ ਤੋਂ ਇਹ ਸੀ ਕਿ ਮੈਂ ਜਿਸ ਸਕੂਲ ਦੇ ਵਿੱਚ ਪੜ੍ਹਿਆ, ਜਿਸ ਸਕੂਲ ਨੇ ਮੈਨੂੰ ਇੰਨੀਆਂ ਇੰਨੇ ਮੌਕੇ ਪ੍ਰਦਾਨ ਕੀਤੇ ਕਿ ਮੈਂ ਇਹ ਕਹਿ ਲਓ ਕਿ ਬਹੁਤ ਉੱਚੀ ਜਗ੍ਹਾ ਤੇ ਪਹੁੰਚਿਆ ਤੇ ਮੈਂ ਉਸ ਮਿੱਟੀ ਦੇ ਨਾਲ ਜੁੜਾਂ, ਉਸ school ਦੇ ਨਾਲ ਜੁੜਾਂ। ਜੇ ਮੈਂ ਕੁਝ ਉਸ school ਲਈ ਕਰ ਸਕਾਂ ਤੇ ਜ਼ਰੂਰ ਕਰਾਂਗਾ। ਤੇ ਮੈਂ ਇਹ ਕੋਸ਼ਿਸ਼ ਕੀਤੀ, ਮੈਂ ਜਗਤਾਰ ਸਿੰਘ ਉਹਨਾਂ ਨਾਲ ਕੰਟੈਕਟ ਕੀਤਾ ਜਦੋਂ ਇੰਗਲੈਂਡ ਆਏ ਸੀ। ਤੇ ਹੋਰ ਵੀ ਮੈਂ ਜਿੰਨੇ ਵੀ ਸਾਡੇ ਭੁੰਗਰਨੀ ਪਿੰਡ ਦੇ ਇਹ ਯੂਕੇ ਦੇ ਵਿੱਚ ਰਹਿੰਦੇ ਆ, ਮੈਂ ਹਮੇਸ਼ਾ ਉਹਨਾਂ ਦੇ ਨਾਲ ਗੱਲ ਕਰਦਾ ਰਹਿੰਦਾ ਕਿ ਜਿੰਨਾ ਵੀ ਹੋ ਸਕੇ ਸਾਨੂੰ ਆਪਣੇ ਪਿੰਡ ਲਈ, ਆਪਣੇ school ਲਈ ਤੇ ਆਪਣੇ ਸਮਾਜ ਲਈ ਜੋ ਵੀ ਅਸੀਂ ਕਰ ਸਕਦੇ ਸਾਨੂੰ ਕਰਨਾ ਚਾਹੀਦਾ। ਇਹੋ ਜਿਹੜੀ ਸੁਪਰੀਮ ਸਿੱਖ ਕੌਂਸਲ ਹੈ ਜੀ, ਇਹ ਪੂਰੇ ਯੂਕੇ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਹਰ ਲੈਵਲ ਦੇ ਉੱਤੇ, ਗਵਰਨਮੈਂਟ ਲੈਵਲ ਤੇ, ਸੈਂਟਰਲ ਗਵਰਨਮੈਂਟ ਲੈਵਲ ਤੇ, ਲੋਕਲ ਗਵਰਨਮੈਂਟ ਲੈਵਲ ਤੇ ਅਸੀਂ ਮਤਲਬ ਜਿਹੜੇ ਸਿੱਖਾਂ ਦੀਆਂ ਮੁਸ਼ਕਲਾਂ ਹਨ, ਜਿਹੜੇ ਸਿੱਖਾਂ ਦੇ ਮੁੱਦੇ ਹਨ, ਅਸੀਂ ਉਹ ਜਿੱਥੇ ਤੱਕ ਵੀ ਹੋਵੇ ਗਵਰਨਮੈਂਟ ਲੈਵਲ ਤੱਕ, ਲੋਕਲ ਗਵਰਨਮੈਂਟ ਲੈਵਲ ਤੱਕ ਉਹਨਾਂ ਦੇ ਨਾਲ ਪਹੁੰਚਾਉਂਦੇ ਆ ਤੇ ਉਹਨਾਂ ਨੂੰ ਡਿਸਕਸ ਕਰਦੇ ਆ। ਤੇ ਜਿਹੜੇ ਨਾਲ ਨਾਲ ਕੋਈ ਮੁੱਦੇ ਉੱਠਦੇ ਆ, ਜਿੱਦਾਂ ਹੁਣ ਧਰਮ ਪਰਿਵਰਤਨ ਦਾ ਮੁੱਦਾ ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ, ਤੇ ਅਸੀਂ ਇਸ ਉੱਤੇ ਬਹੁਤ ਕੰਮ ਕਰ ਰਹੇ ਹਾਂ ਕਿ ਬੱਚਿਆਂ ਨੂੰ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਆਪਣੀ ਹੋਂਦ ਬਾਰੇ ਕਿੱਦਾਂ ਮਤਲਬ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਤਾਂ ਕਿ ਜਿਹੜੇ ਦੂਸਰੇ ਧਰਮਾਂ ਦੇ ਬੱਚੇ ਹੈਗੇ ਆ ਉਹਨਾਂ ਤੇ ਗਲਤ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਧਰਮ ਚੰਗਾ ਜਾਂ ਮਾੜਾ, ਅਸੀਂ ਇਹ ਕਹਿੰਦੇ ਹਾਂ ਕਿ ਉਹਨਾਂ ਨੂੰ ਆਪਣੇ ਧਰਮ ਬਾਰੇ ਪਤਾ ਹੋਣਾ ਚਾਹੀਦਾ। ਜੋ ਵੀ ਉਹ ਡਿਸੀਜਨ ਲੈਣ ਆਪਣੀ ਨੌਲੇਜ ਬੇਸ ਤੇ ਲੈਣ ਤੇ ਉਹਨਾਂ ਨੂੰ ਇਹ ਕੋਈ ਗਲਤ ਰਸਤੇ ਤੇ ਨਾ ਪਾ ਸਕੇ।
ਸਰ ਜੀ, ਆਪਣੀ ਜਿਹੜੀ ਸੰਸਥਾ ਆ ਉਸ ਮੇਨ ਵਿਦਿਆਰਥੀਆਂ ਲਈ ਸਕੂਲਾਂ ਲਈ ਕੀ ਕਾਰਜ ਕਰ ਰਹੀ ਹੈ?
ਅਸੀਂ ਦੇਖੋ, ਇਹ ਸੁਪਰੀਮ ਸਿੱਖ ਕੌਂਸਲ ਜਿਹੜੀ ਯੂਕੇ ਹੈ, ਇਹਦਾ ਮੈਂ ਐਜੂਕੇਸ਼ਨ ਟੀਮ ਦਾ ਲੀਡਰ ਹਾਂ ਜੀ। ਤੇ ਅਸੀਂ ਹਰ ਵਾਰੀ ਇਹੀ ਕੋਸ਼ਿਸ਼ ਕਰਦੇ ਹਾਂ ਕਿ ਹਰ ਸ਼ਹਿਰ ਦੇ ਵਿੱਚ ਸਾਡੀ ਜਿਹੜੀ ਹੈ ਪਤਾ ਲੱਗੇ ਕਿ ਅਸੀਂ ਇਹ ਸੰਸਥਾ ਹੈਗੀ ਆ। ਤੇ ਅਸੀਂ ਸਕੂਲਾਂ ਦੇ ਨਾਲ ਕੰਟੈਕਟ ਕਰਦੇ ਹਾਂ, ਸਕੂਲਾਂ ਨੂੰ ਦੱਸਦੇ ਹਾਂ ਕਿ ਸਿੱਖ ਬੱਚਿਆਂ ਦੀ ਕੀ ਮੁਸ਼ਕਲਾਤਾਂ ਹਨ, ਕਿ ਕਈ ਵਾਰੀ ਸਿੱਖ ਬੱਚਿਆਂ ਦੇ ਜਿਹੜੇ ਕਕਾਰ ਹੁੰਦੇ ਆ ਉਹਨਾਂ ਨੂੰ ਗਲਤ ਸਮਝ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਅਬਿਊਜ਼ ਵੀ ਕੀਤਾ ਜਾਂਦਾ, ਉਹਨਾਂ ਨੂੰ ਉਤਾਰਨ ਤੇ ਮਜਬੂਰ ਕੀਤਾ ਜਾਂਦਾ। ਤੇ ਅਸੀਂ ਉਹਨਾਂ ਨੂੰ ਜਿਹੜੇ ਸੁਪਰੀਮ ਸਿੱਖ ਯੂਕੇ ਦੇ ਗਾਈਡਲਾਈਨਸ ਆ ਉਹਨਾਂ ਦੇ ਨਾਲ ਜਾ ਕੇ ਡਿਸਕਸ ਕਰਦੇ ਹਾਂ, ਉਹਨਾਂ ਤੇ ਚਰਚਾ ਕਰਦੇ ਹਾਂ ਕਿ ਕੀ ਉਹਨਾਂ ਦੀ ਮਹੱਤਤਾ ਹੈ ਤੇ ਕਿਉਂ ਬੱਚੇ ਪਹਿਨਦੇ ਆ ਤੇ ਕਿਉਂ ਮਤਲਬ ਤੁਸੀਂ ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਉਹ ਜਾਂ ਉਤਾਰਨ, ਜਾਂ ਮਤਲਬ ਉਹਨਾਂ ਨੂੰ ਤੁਸੀਂ ਇੱਕ ਕਿਸਮ ਦੀ ਇਹ ਫੀਲਿੰਗ ਜਾਂ ਇਹੋ ਉਹਨਾਂ ਦੇ ਦਿਮਾਗ ਦੇ ਵਿੱਚ ਆਵੇ ਕਿ ਉਹ ਬਾਕੀ ਬੱਚਿਆਂ ਨਾਲੋਂ ਘੱਟ ਹਨ ਜਾਂ ਕਿਸੇ ਲੈਵਲ ਤੇ। ਤੇ ਕਈ ਵਾਰੀ ਇਹ ਹੁੰਦਾ ਕਿ ਜਦੋਂ ਤੁਸੀਂ ਬਾਕੀ ਬੱਚਿਆਂ ਨਾਲੋਂ ਅਲੱਗ ਦਿਸਦੇ ਆ ਤੇ ਤੁਹਾਡੇ ਵਿੱਚ ਇਹ ਘਾਟ ਮਹਿਸੂਸ ਹੋਣ ਲੱਗ ਜਾਂਦੀ ਹੈ ਕਿ ਬਾਕੀ ਸਾਰੇ ਬੱਚੇ ਇੱਦਾਂ ਹੈਗੇ ਤਾਂ ਮੈਂ ਕਿਉਂ ਅਲੱਗ ਲੱਗਦਾ ਹੈਗਾ। ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਸਪੈਸ਼ਲ ਫੀਲ ਕਰਵਾਈਏ।
ਅੱਜ ਦੇ ਟਾਈਮ ਦੇ ਵਿੱਚ ਸਿੱਖਾਂ ਦਾ ਮੁੱਦਾ ਕਿਹੜਾ ਮੰਨਦੇ ਜੀ?
ਅੱਜ ਦੇ ਟਾਈਮ ਦੇ ਉੱਤੇ ਜਿਹੜਾ ਹੈਗਾ ਕਿ ਜਿਹੜਾ ਮੁੱਦਾ ਹੈ, ਇੱਕ ਤਾਂ ਇਹ ਹੈ ਕਿ ਸਾਡੇ ਬੱਚਿਆਂ ਨੂੰ ਜਿਹੜੀ ਇਹ ਪੜ੍ਹਾਈ ਜਿਹੜੀ ਹੈ ਉਹ ਬਿਲਕੁਲ ਬਹੁਤ ਖਾਸੀਅਤ ਰੱਖਦੀ ਹੈ, ਕਿਉਂਕਿ ਯੂਕੇ ਦੇ ਵਿੱਚ ਜਿਹੜੀ ਲੇਬਰ ਮਾਰਕੀਟ ਹੈ ਉਹ ਤਕਰੀਬਨ ਖਤਮ ਹੋ ਚੁੱਕੀ ਹੈ। ਤੇ ਲੇਬਰ ਮਾਰਕੀਟ ਦੇ ਜੇ ਤੁਸੀਂ ਡਿਪੈਂਡ ਕਰੋਗੇ ਕਿ ਮੈਂ ਲੇਬਰ ਦੀ ਜੌਬ ਲਵਾਂਗਾ ਤੇ ਤੁਹਾਡਾ ਜਿਹੜਾ ਹੈ ਨਾ ਘਰ ਦਾ ਆਈ ਚਲਾਈ ਨਹੀਂ ਚੱਲਣੀ ਹੈਗੀ। ਇਸ ਕਰਕੇ ਜਦੋਂ ਤੱਕ ਤੁਸੀਂ ਪੜ੍ਹਾਈ ਦੇ ਵਿੱਚ, ਜਿੱਦਾਂ ਕਹਿੰਦੇ ਨਾ ਕਿ ਗੋਰਿਆਂ ਨਾਲੋਂ 10 ਗੁਣਾ ਵਧੀਆ ਨਹੀਂ ਹੁੰਦੇ ਨਾ, ਤਾਂ ਤੁਹਾਨੂੰ ਨੌਕਰੀ ਨਹੀਂ ਮਿਲਣੀ। ਅਸੀਂ ਇਹ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਜਿਹੜੇ ਉੱਥੇ ਦੇ ਲੋਕਲ ਬੱਚੇ ਆ ਉਹਨਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਬਣਨ ਦੀ ਜ਼ਰੂਰਤ ਪੈਣੀ ਹੈ ਕਿ ਜਦੋਂ ਵੀ ਕੋਈ ਇੰਟਰਵਿਊ ਹੋਏ ਉਹ ਇਹ ਸਮਝਣ ਕਿ ਇਹ ਬੱਚੇ ਮਤਲਬ ਸਾਡੇ ਜਿਹੜੇ ਲੋਕਲ ਬੱਚੇ ਆ ਜਾਂ ਬਾਕੀ ਜਿਹੜੇ ਉਹਨਾਂ ਦੇ ਕੰਪੈਟੀਟਰਸ ਹੈਗੇ ਆ ਉਹਨਾਂ ਨਾਲੋਂ ਬਹੁਤ ਵਧੀਆ ਹਨ, ਤਾਂ ਹੀ ਉਹਨਾਂ ਨੇ ਜੌਬ ਦੇਣੀ ਹੈ, ਨਹੀਂ ਤਾਂ ਫਿਰ ਤੁਹਾਨੂੰ ਜੌਬ ਮਿਲਣ ਦੇ ਚਾਂਸਸ ਬਹੁਤ ਘੱਟ ਹੈ। ਅਸੀਂ ਮਤਲਬ ਮੇਰਾ ਇੱਥੇ ਆਉਣ ਦਾ ਮੰਤਵ ਇਹੀ ਸੀ ਕਿ ਜਿਹੜੀ ਸੰਸਥਾ ਆਤਮ ਪ੍ਰਗਾਸ ਹੈ ਉਹ ਉਹਨਾਂ ਦਾ ਇਹ ਮੇਨ ਕੰਮ ਇਹੀ ਹੈ ਕਿ ਜਿਹੜੇ ਬੱਚਿਆਂ ਦੇ ਵਿੱਚ ਕੁਛ ਕਰਨ ਦਾ ਜਜ਼ਬਾ ਹੈਗਾ ਉਹਨਾਂ ਨੂੰ ਮਤਲਬ ਇਹ ਨਾ ਮਹਿਸੂਸ ਹੋਵੇ ਕਿ ਸਾਡੇ 'ਚ ਘਾਟਾ ਆ, ਸਾਡੇ ਮਾਂ-ਬਾਪ ਗਰੀਬ ਹੈ ਜਾਂ ਮਤਲਬ ਸਾਡੇ ਵਿੱਚ ਫਿਜ਼ੀਕਲ ਕੋਈ ਡਿਸੇਬਿਲਿਟੀ ਹੈਗੀ ਜਿਹਦੇ ਕਰਕੇ ਅਸੀਂ ਅੱਗੇ ਨਹੀਂ ਜਾ ਸਕਦੇ। ਜੇ ਉਹਨਾਂ ਦੇ ਵਿੱਚ ਕੁਛ ਕਰਨ ਦਾ ਜਜ਼ਬਾ ਹੈਗਾ ਤੇ ਉਹ ਅਸੀਂ ਸਕੂਲਾਂ ਨੂੰ, ਸਾਰੇ ਸਕੂਲਾਂ ਨੂੰ ਰਿਕੁਐਸਟ ਕਰਾਂਗੇ, ਤੁਸੀਂ ਹਰ ਸਾਲ 3 ਜਾਂ 4 ਮੈਕਸਿਮਮ 7 ਬੱਚੇ ਸਾਨੂੰ ਦਿਓ ਤੁਸੀਂ। ਅਸੀਂ ਉਹਨਾਂ ਨੂੰ ਇਹ ਜਿਹੜਾ ਈਅਰਲੀ ਕੈਂਪ ਲੱਗਦਾ ਉਹਦੇ ਵਿੱਚ ਸੱਦਾਂਗੇ। ਕੈਂਪ ਦੇ ਵਿੱਚ ਜਿੰਨਾ ਰਹਿਣ ਦਾ ਖਰਚਾ ਉਹਨਾਂ ਦਾ ਪੂਰਾ ਦਿੱਤਾ ਜਾਊਗਾ ਤੇ ਉਹਨਾਂ ਦੀ ਅਸੀਂ ਇੰਟਰਵਿਊ ਲਵਾਂਗੇ, ਉਹਨਾਂ ਦਾ ਦੇਖਾਂਗੇ ਕਿ ਉਹਨਾਂ ਦੀ ਸੋਚਣੀ ਕਿੱਥੇ ਤੱਕ ਹੈ ਤੇ ਜੇ ਉਹ ਉਹਨਾਂ ਦੇ ਵਿੱਚ ਸਹੀ ਲਫ਼ਜ਼ਾਂ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈਗਾ ਤੇ ਉਹਨਾਂ ਦੀ ਜਿਹੜੀ ਪੜ੍ਹਾਈ ਦਾ ਖਰਚਾ ਆ, ਉਹਨਾਂ ਦੀ ਕੋਈ ਵੀ ਇਕਨੋਮਿਕ ਜਾਂ ਮਤਲਬ ਹੋਰ ਵੀ ਕੋਈ ਮੁਸ਼ਕਲਾਂ ਹਨ, ਅਸੀਂ ਉਹਨਾਂ ਨੂੰ ਦੂਰ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦ ਗਿਆਨ ਸਿੰਘ ਸੀਨੀਅਰ ਸੈਕੰਡਰੀ school ਭੁੰਗਰਨੀ ਦੇ ਵਿੱਚ ਬੈਠੇ ਹਾਂ ਔਰ ਉਸ ਦਫ਼ਤਰ 'ਚ ਬੈਠੇ ਹਾਂ ਜਿਹੜਾ ਦਫ਼ਤਰ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਨੇ ਇਸ school ਨੂੰ ਨਵੇਂ ਆਧੁਨਿਕ ਤਰ੍ਹਾਂ ਬਣਾ ਕੇ ਤੇ ਜਿਹੜਾ ਇਹਨਾਂ ਨੂੰ ਸਪੁਰਦ ਕੀਤਾ ਸੀ, ਉਸ ਦਫ਼ਤਰ 'ਚ ਬੈਠੇ ਹਾਂ। ਅੱਜ ਸਾਡੇ ਨਾਲ ਯੂਕੇ ਤੋਂ ਸਰਦਾਰ ਦਿਲਬਾਗ ਸਿੰਘ ਜੀ ਬੋਲਾ, ਜੋ ਯੂਕੇ ਦੇ ਵਿੱਚ ਸੁਪਰੀਮ ਸਿੱਖ ਕੌਂਸਲ, ਆਤਮ ਪ੍ਰਗਾਸ ਤੇ ਖਾਲਸਾ ਸੇਵਾਦਾਰ ਗਰੁੱਪ ਦੇ ਜਿਹੜੇ ਉਹਦੇ ਆਗੂ ਵੀ ਨੇ ਤੇ ਉੱਥੇ ਸੇਵਾ ਵੀ ਕਰ ਰਹੇ ਨੇ। ਤੇ ਅੱਜ ਇਹ school ਦੇ ਵਿੱਚ ਇਹ ਸਾਡੇ ਨਾਲ ਉਹਨਾਂ ਦੇ ਵੱਡੇ ਭਾਈ ਸਰਦਾਰ ਗੁਰਦੇਵ ਸਿੰਘ ਜੀ ਬੋਲਾ, ਜੋ ਕੈਨੇਡਾ ਤੋਂ, ਉਹ ਵੀ ਵੈਲਫੇਅਰ ਦੇ ਕੰਮ ਕੈਨੇਡਾ ਵਿੱਚ ਕਰਦੇ ਨੇ, ਜੋ ਬਰੈਂਪਟਨ 'ਚ ਰਹਿੰਦੇ ਆ। ਔਰ ਅੱਜ ਸਾਡਾ ਜ਼ਿਕਰ ਜਿਹੜਾ ਹੋਇਆ ਸੀ, ਉਹ ਪ੍ਰਿੰਸੀਪਲ ਸਾਹਿਬ ਤੋਂ ਚੱਲਿਆ ਸੀ। ਤੇ ਜਦੋਂ ਮੈਂ ਇਹ school ਦੇ ਪ੍ਰਿੰਸੀਪਲ ਸਾਹਿਬ ਦੀ ਗੱਲ ਕੀਤੀ ਵੀ ਉਹ ਬਾਈ ਬਰਥ ਬਲਾਈਂਡ ਨੇ, ਤੇ ਉਹ ਬਹੁਤ ਹੀ ਇਸ ਗੱਲ 'ਚ ਹੈਰਾਨ ਹੋਏ ਕਿ ਉਹ ਬਲਾਈਂਡ ਹੋਣ ਦੇ ਨਾਤੇ ਉਹ ਕਿਵੇਂ school ਚਲਾ ਰਹੇ ਆ। ਉਹ ਉਹਨਾਂ ਦੇ ਮਨ 'ਚ ਆਇਆ ਵੀ ਅਸੀਂ ਉਹਨਾਂ ਦੇ ਦਰਸ਼ਨ ਜ਼ਰੂਰ ਕਰਨੇ ਆ, ਭਾਵੇਂ ਕਿ ਉਹਨਾਂ ਨੇ ਸਵੇਰੇ ਯੂਕੇ ਵਾਪਸ ਚਲੇ ਜਾਣਾ, ਪਰ ਅੱਜ ਬਹੁਤ ਕੀਮਤੀ ਸਮਾਂ ਕੱਢ ਕੇ ਉਹ ਆਪਣਾ ਸਾਡੇ ਕੋਲ ਆਏ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਆਪਣੀ ਸੰਸਥਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਕਹਿੰਦੇ ਆ। ਪ੍ਰਿੰਸੀਪਲ ਸਾਹਿਬ ਉਹਨਾਂ ਨੇ ਆਪਣੇ ਜੀਵਨ ਬਾਰੇ ਸਾਰਾ ਦੱਸਿਆ ਤੇ ਅਸੀਂ ਵੀ ਇਹ ਸਰਦਾਰ ਦਿਲਬਾਗ ਸਿੰਘ ਜੀ ਬੋਲਾ ਸਾਹਿਬ, ਇਹ ਵੀ ਇਸ school ਦੇ ਵਿੱਚੋਂ ਪੜ੍ਹ ਕੇ ਔਰ ਸਭ ਤੋਂ ਪਹਿਲੇ ਉਹ ਸ਼ਖਸ ਨੇ ਜਿਹੜੇ ਪੰਜਾਬ ਦੇ ਵਿੱਚੋਂ ਸਰਕਾਰੀ ਖਰਚੇ ਤੇ ਫਸਟ ਆਉਣ ਦੇ ਉੱਤੇ ਜਿਹੜੇ ਰਸ਼ੀਆ ਦੇ ਵਿੱਚ ਪੜ੍ਹਨ ਗਏ। ਇਹ ਸਾਡੇ ਪਿੰਡ ਨੂੰ ਬਹੁਤ ਉਸ ਸਮੇਂ ਦਾ ਮਾਣ ਹੈ। ਇਹ ਗੱਲਾਂ 75, 76 ਦੀਆਂ ਸ਼ਾਇਦ ਹੋਣਗੀਆਂ ਤੇ ਜਦੋਂ ਇਹ ਗਏ, ਸਾਨੂੰ ਬਹੁਤ ਮਾਣ ਹੈ ਇਸ ਗੱਲ ਦਾ ਕਿ ਇਹ ਰਸ਼ੀਆ 'ਚ ਪੜ੍ਹ ਕੇ ਆਏ ਔਰ ਅੱਜ ਉਹ ਉਸ ਆਪਣੀ ਮਿੱਟੀ ਨਾਲ ਫੇਰ ਜੁੜੇ ਨੇ। ਜਿਸ school ਦੇ ਵਿੱਚੋਂ ਪੜ੍ਹ ਕੇ ਗਏ ਸੀ, ਉਸੇ ਮਿੱਟੀ ਨਾਲ ਅੱਜ ਫੇਰ ਜੁੜੇ ਨੇ ਔਰ ਬੜਾ ਉਹਨਾਂ ਨੇ ਮਾਣ ਮਹਿਸੂਸ ਕੀਤਾ। ਤੇ ਨਾਲ ਪ੍ਰਿੰਸੀਪਲ ਸਾਹਿਬ ਦੇ ਦਰਸ਼ਨ ਕੀਤੇ ਤੇ ਨਾਲ ਪ੍ਰਿੰਸੀਪਲ ਸਾਹਿਬ ਨੇ ਇਹ ਵੀ ਦੱਸਿਆ ਕਿ ਆਪਣੇ ਪੜ੍ਹਾਉਣ ਦਾ ਢੰਗ ਵੀ ਉਹਨਾਂ ਨੇ ਉਹਨਾਂ ਨੂੰ ਦੱਸਿਆ, ਜੋ ਬੜਾ ਹੈਰਾਨੀਜਨਕ ਆ ਔਰ ਐਡੀ ਵੱਡੀ ਉਪਲਬਧੀ ਆ ਉਹਨਾਂ ਦੀ ਅੱਜ ਇੱਥੇ। ਸੋ ਜਿਹੜੇ ਪ੍ਰਿੰਸੀਪਲ ਸਾਹਿਬ ਗੁਰਪ੍ਰੀਤ ਸਿੰਘ, ਉਹਨਾਂ ਦੇ ਦਰਸ਼ਨ ਵੀ ਅਸੀਂ ਵੀ ਜਦੋਂ ਪਹਿਲੀ ਵਾਰ ਕੀਤੇ ਤੇ ਅਸੀਂ ਵੀ ਬੜੇ ਹੈਰਾਨ ਹੋਏ ਸੀ। ਤੇ ਪਰ ਉਹਨਾਂ ਨੇ ਸਾਡੀ ਸੰਸਥਾ ਨੂੰ ਇੰਨਾ ਖਿੱਚ ਲਿਆ ਕਿ ਉਹਨਾਂ ਦਾ ਢੰਗ ਹੀ ਤਰੀਕਾ ਇਸ ਤਰ੍ਹਾਂ ਦਾ, ਜਿਨ੍ਹਾਂ ਨੇ ਖਿੱਚ ਕੇ ਜਿਹੜੇ ਸਾਡੇ ਕੋਲ ਉਹਨਾਂ ਨੇ ਕੰਮ ਆਪਣੇ school ਦੇ ਵੀ ਕਰਵਾਏ। ਜਿਹੜਾ ਸਾਡਾ school ਬਹੁਤ ਪਿੱਛੇ ਜਾ ਰਿਹਾ ਸੀ, ਸਟੂਡੈਂਟ ਵੀ ਹੈ ਨਾ ਸੀ, ਅੱਜ ਇਸ school ਦੇ ਵਿੱਚ ਗਿਣਤੀ ਵੀ ਸਟੂਡੈਂਟਾਂ ਦੀ ਕਾਫੀ ਵਧਾ ਦਿੱਤੀ। ਪਰ ਸਰਕਾਰ ਦੇ ਕੋਲ ਟੀਚਰ ਘੱਟ ਹੋਣ ਦੇ ਕਾਰਨ ਅੱਜ ਉਹਨਾਂ ਨੂੰ ਡਿਊਟੀ ਵੀ ਲਗਭਗ ਪੰਜ ਸਕੂਲਾਂ ਦੇ ਵਿੱਚ ਕਰਨੀ ਪੈ ਰਹੀ ਹੈ, ਉਹਨਾਂ ਦੇ ਦੱਸਣ ਮੁਤਾਬਕ। ਤੇ ਦੋ ਤੇ ਸੀਨੀਅਰ ਸੈਕੰਡਰੀ ਹਾਈ school ਜਿਹੜੇ ਉਹ ਸਾਂਭ ਰਹੇ ਨੇ ਅੱਜ, ਭੁੰਗਰਨੀ ਤੇ ਅੱਤੋਵਾਲ ਤੇ ਉਹਦੇ ਨਾਲ ਹੋਰ ਦੋ ਤਿੰਨ school ਕਰਦੇ ਆ ਉਹ। ਪਰ ਬੜੀ ਖੁਸ਼ੀ ਦੀ ਗੱਲ ਆ ਕਿ ਉਹਨਾਂ ਨੇ ਜਾਣੀ ਅੱਜ ਇੱਥੇ ਅਸੀਂ ਸਾਰੇ ਬੈਠੇ ਆ ਤੇ ਜਿਹੜੀ ਸਾਡੀ ਸੰਸਥਾ ਹੈ, ਜਿਹਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਜੀ ਭਰਾ USA ਹੈ, ਜਸਵਿੰਦਰ ਕੌਰ ਜੀ, ਜਿਹਦੇ ਪ੍ਰਧਾਨ ਸਰਜੀਤ ਸਿੰਘ ਜੀ ਮਨਿਆਸ, ਜਸਵੀਰ ਸਿੰਘ ਜੀ ਮਨਿਆਸ, ਸਰਜੀਤ ਸਿੰਘ ਜੀ ਮਸੂਤਾ ਜਿਹੜੇ ਇਹਦੇ ਕੈਸ਼ੀਅਰ ਨੇ, ਪਰਮਿੰਦਰ ਸਿੰਘ ਜੀ ਪੋਸੀ ਜੋ ਮੇਰੇ ਸੱਜੇ ਪਾਸੇ ਨਾਲ ਬੈਠੇ ਨੇ, ਇਹ ਉਹਦੇ ਜਨਰਲ ਸੈਕਟਰੀ ਆ। ਔਰ school ਦਾ ਜਿਹੜਾ ਕੰਮ ਆ ਉਹ ਬੜੀ ਤੇਜ਼ੀ ਨਾਲ ਅਸੀਂ school ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੀਆਂ ਗੱਲਾਂ ਹੋਣ, ਕਿਉਂਕਿ ਸਾਡੀ ਸੰਸਥਾ ਦਾ ਇੱਕ ਪਹਿਲਾ ਮਿਸ਼ਨ ਇਹ ਆ ਵੀ ਬੱਚੇ ਜਿਹੜੇ ਚੰਗੇ ਹੁਸ਼ਿਆਰ ਨੇ ਉਹਨਾਂ ਨੂੰ ਪੜ੍ਹਾਓ। ਦੂਜਾ ਮਿਸ਼ਨ ਆ ਕਿ ਜਿੱਥੇ ਸਕੂਲਾਂ ਦੇ ਵਿੱਚ ਕੋਈ ਘਾਟਾਂ ਨੇ, ਪਾਣੀ ਦੀ ਹੋਵੇ ਜਾਂ ਕੋਈ ਹੋਰ ਤਰ੍ਹਾਂ ਦੀ ਹੋਵੇ ਜਾਂ ਬਿਲਡਿੰਗ ਦੀ ਹੋਵੇ ਜਾਂ ਬਿਲਡਿੰਗ ਖਸਤਾ ਹੋਵੇ, ਕਿਉਂਕਿ ਉਹ ਬਿਲਡਿੰਗਾਂ ਵੀ ਸਾਂਭਣੀਆਂ ਜਿਹੜੀਆਂ ਭਾਵੇਂ ਸਰਕਾਰਾਂ ਦੇ ਕੰਮ ਨੇ, ਪਰ ਸਰਕਾਰਾਂ ਤੋਂ ਹਟ ਕੇ ਵੀ ਇਹ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ। ਇਸੇ ਤਰ੍ਹਾਂ ਹੋਰ ਗਰੀਬ ਪਰਿਵਾਰਾਂ ਦੇ ਬੱਚਿਆਂ ਲਈ, ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਸਿਰਾਂ ਤੇ ਛੱਤ ਵੀ ਹੈ ਨਹੀਂ, ਕਈਆਂ ਨੂੰ ਮਕਾਨ ਵੀ ਦਿੱਤੇ ਨੇ ਬਣਾ ਕੇ। ਅੱਜ ਪ੍ਰਾਇਮਰੀ school ਦਾ ਕੰਮ ਵੀ ਚੱਲ ਰਿਹਾ, ਉਹਦੇ ਰਸਤੇ ਦੀ ਗੱਲ ਕੀਤੀ ਆ ਸਾਡੇ ਸਰਜੀਤ ਸਿੰਘ ਹੋਣਾ ਨੇ, ਉਹਦਾ ਕੰਮ ਵੀ ਚੱਲ ਰਿਹਾ, ਸਾਰੇ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਉਹ ਮੁਕੰਮਲ ਹੋ ਜਾਣਾ। ਸੋ ਅਸੀਂ ਬਹੁਤਾ ਕੁਝ ਨਾ ਕਹੀਏ, ਸੰਸਥਾ ਜਿਹੜੀ ਆ ਇਹ ਹਰ ਤਤਪਰ ਰਹਿੰਦੀ ਆ। ਐਜੂਕੇਸ਼ਨ ਦੇ ਬਾਰੇ ਦੇ ਵਿੱਚ ਬਹੁਤ ਜ਼ਿਆਦਾ ਆ, ਕਿਉਂਕਿ ਆ ਹੁਣ 13-14 ਸਕੂਲਾਂ ਦੇ ਵਿੱਚ ਵਰਦੀਆਂ ਦੇ ਕੇ ਆਏ ਆ ਤੇ ਹੁਣ ਗਾਂਹ ਹੋਰ ਵੀ ਕੁਝ school ਦੇਖਣੇ ਆ। ਤੇ ਅਸੀਂ ਇਹ ਵੀ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਵਾਂਗੇ ਵੀ ਗਰੀਬ ਪਰਿਵਾਰ ਦਾ ਬੱਚਾ ਹੋਵੇ, ਚੰਗੇ ਨੰਬਰ ਲੈਂਦਾ ਹੋਵੇ ਔਰ ਉਹਦੀ ਪੜ੍ਹਨ ਦੀ ਇੱਛਾ ਹੋਵੇਗਾ, ਤੇ ਅਸੀਂ ਉਸ ਬੱਚੇ ਨੂੰ ਵੀ ਇਹ ਸੰਸਥਾ ਵੱਲੋਂ ਪੜ੍ਹਾਈ ਦਾ ਉਹਦਾ ਖਰਚ, ਜਿਵੇਂ ਅਸੀਂ ਅੱਗੇ ਇੱਕ ਲੜਕੀ ਨੂੰ ਲਾਅ ਕਰਵਾ ਰਹੇ ਆ, ਦੋ ਲੜਕੀਆਂ ਨੂੰ ਅਸੀਂ ਨਰਸਿੰਗ ਕਰਵਾ ਰਹੇ ਆ, ਤੇ ਹੋਰ ਵੀ ਕਈ ਬੱਚੇ ਜਿਹੜੇ ਆ ਉਹ ਛੋਟੀਆਂ ਕਲਾਸਾਂ ਵਾਲੇ ਹਜੇ ਪੜ੍ਹ ਰਹੇ ਨੇ, ਜਿਨ੍ਹਾਂ ਦਾ ਖਰਚਾ ਚੁੱਕ ਰਹੇ ਆ, ਤੇ ਕਈ ਬੱਚੇ ਜਿਹੜੇ ਪੜ੍ਹ ਕੇ ਆ ਉਹ ਆਪਣੀਆਂ ਜੌਬਾਂ ਤੇ ਵੀ ਚਲ ਗਏ ਆ, ਪਰ ਸਾਡਾ ਮਿਸ਼ਨ ਆ ਬੱਚਿਆਂ ਨੂੰ ਪੜ੍ਹਾਉਣਾ। ਸੋ ਅਸੀਂ ਅੱਜ school ਦੇ ਪ੍ਰਿੰਸੀਪਲ ਸਾਹਿਬ ਦਾ, ਸਰਦਾਰ ਦਿਲਬਾਗ ਸਿੰਘ ਜੀ ਦਾ ਯੂਕੇ ਤੋਂ, ਸਰਦਾਰ ਗੁਰਦੇਵ ਸਿੰਘ ਜੀ ਦਾ ਜੋ ਕੈਨੇਡਾ ਤੋਂ ਨੇ, ਉਹਨਾਂ ਦਾ ਇੱਥੇ ਅੱਜ ਪਹੁੰਚਣ ਦੇ ਉੱਤੇ ਨਗਰ ਵੱਲੋਂ, ਕਿਉਂਕਿ ਹੈ ਤੇ ਸਾਡੇ ਨਗਰ ਦੇ, ਪਰ ਫਿਰ ਵੀ ਕਿਉਂਕਿ ਵਿਦੇਸ਼ਾਂ ਤੋਂ ਆਉਂਦੇ ਨੇ ਤੇ ਲੰਬੇ ਸਮੇਂ ਬਾਅਦ ਅਸੀਂ ਮਿਲਦੇ ਆ, ਤੇ ਫਿਰ ਸਾਡਾ ਇਹ ਸਾਰਿਆਂ ਦਾ ਸਤਿਕਾਰ ਬਣਦਾ, ਸਾਰਿਆਂ ਦਾ ਕਹਿਣਾ ਬਣਦਾ ਹੈ ਵੀ ਆਪਾਂ ਉਹਨਾਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦੇ, ਫਿਰ ਦੁਬਾਰਾ ਉਹਨਾਂ ਦਾ ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।